ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਕੋਈ ਵੀ ਮੇਰਾ ਵੀਰ ਅੱਗੇ ਜਾਣ ਦੀ ਕਿਰਪਾਲਤਾ ਨਾ ਕਰੇ, ਅੱਗੇ ਨਾ ਜਾਏ। ਸਾਰਿਆਂ ਨੂੰ ਬੇਨਤੀ ਕਰਦੇ ਹਾਂ। ਉਹੀ ਰਾਵਣ ਬਿਲਕੁਲ ਮਿੱਟੀ ਹੋ ਗਿਆ ਜੇ। ਬਈ ਹਜੇ ਅੱਗੇ ਨਾ ਜਾਓ।
ਤਿਬੜੀ ਰੋਡ ਦੇ ਉੱਤੇ ਅਸ਼ੋਕ ਵੈਦ ਜੀ, ਰਿਆੜ ਸਾਹਿਬ ਔਰ ਸਮੁੱਚੀ ਗੁਰਦਾਸਪੁਰ ਦੀ ਟੀਮ ਔਰ ਇਹਨਾਂ ਦੀ ਦੁਸਹਿਰਾ ਮੇਲਾ ਕਮੇਟੀ ਦੇ ਸਾਰੇ ਹੀ ਅ, ਸਾਥੀ ਸਾਹਿਬਾਨ ਇੱਥੇ ਪਹੁੰਚੇ ਨੇ ਔਰ ਇੱਥੇ ਬਹੁਤ ਧੂਮਧਾਮ ਨਾਲ ਜਿਹੜਾ ਦੁਸਹਿਰਾ ਮਨਾ ਰਹੇ ਨੇ। ਔਰ ਮੇਰਾ ਆਪ ਦੇ ਸ਼ਹਿਰ ਵਾਸੀਆਂ ਨੂੰ, ਸਮੁੱਚੇ ਪੰਜਾਬ ਦੇ ਵਾਸੀਆਂ ਨੂੰ ਇਹ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜੋ ਅ, ਰਾਵਣ ਦੇ ਬੁੱਤ ਨੂੰ ਅੱਗ ਲਾਈ ਜਾਂਦੀ ਆ, ਉਹਦੇ ਦਸ ਸਿਰ ਬਣਾਏ ਜਾਂਦੇ ਨੇ। ਇਹ ਦੱਸਣਾ ਚਾਹਾਂਗਾ ਕਿ ਜਿਹੜੇ ਦਸ ਸਿਰ ਨੇ, ਉਹ ਰਾਵਣ ਦੇ ਦਸ ਸਿਰ ਨਹੀਂ ਸੀ, ਪਰ ਰਾਵਣ ਦੀ ਜਿਹੜੀ ਬੁੱਧੀ ਸੀ, ਉਹ ਦਸ ਬੰਦਿਆਂ ਦੇ ਬਰਾਬਰ ਦੀ ਉਹਦੀ ਸੋਚ ਸੀਗੀ, ਉਹਦੀ ਸ਼ਕਤੀ ਸੀ ਉਹਦੇ ਅੰਦਰ, ਜਿਹੜੀ ਅ, ਅੱਜ ਅਗਨ ਭੇਟ ਅਸੀਂ ਕਰਦੇ ਹਾਂ। ਔਰ ਜਿਹੜਾ ਇਹਨਾਂ ਸ਼ਕਤੀਸ਼ਾਲੀ ਸ਼ਕਤੀਸ਼ਾਲੀ ਹੋਣ ਦੇ ਬਾਵਜੂਦ ਵੀ ਅਸੀਂ ਉਹਨੂੰ ਕਿਉਂ ਅਗਨ ਭੇਟ ਕਰਦੇ ਹਾਂ? ਕਿਉਂਕਿ ਅਹੰਕਾਰ ਜਿਹੜਾ ਉਹ ਜਦੋਂ ਕਿਸੇ ਬੰਦੇ ਦੇ ਅੰਦਰ ਵੀ ਆ ਜਾਏ, ਚਾਹੇ ਉਹ ਕਿਸੇ ਵੀ ਉੱਚੀ ਪਦਵੀ ਤੇ ਬੈਠਾ ਹੋਵੇ, ਉਹ ਕਦੀ ਵੀ ਜਿੱਤ ਨਹੀਂ ਸਕਦਾ। ਸੋ ਮੈਂ ਇਸ ਸ਼ਹਿਰ ਵਾਸੀਆਂ ਨੂੰ, ਸਮੁੱਚੇ ਪੰਜਾਬ ਦੇ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹਾਂਗਾ ਕਿ ਅੱਜ ਦੇ ਇਸ ਦੁਸਹਿਰੇ ਦੇ ਤਿਉਹਾਰ ਤੋਂ ਇੱਕ ਚੰਗਾ ਮੈਸੇਜ ਲੈ ਕੇ ਜਾਈਏ ਔਰ ਸਮਾਜ ਦੇ ਵਿੱਚ ਚੰਗੇ ਤਰ੍ਹਾਂ ਦੇ ਆਪਾਂ ਵਿਚਰ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਦੇ ਹੋਏ ਅਸੀਂ ਆਪ ਦਾ ਇੱਕ ਚੰਗੇ ਸ਼ਹਿਰ ਦੇ ਨਾਗਰਿਕ ਹੋਣ ਦਾ ਰੋਲ ਅਦਾ ਕਰੀਏ।